ਕੀਤਾ ਆਪਾਂ ਨੂੰ, ਜਿਸ ਅਵਸਥਾ ਵਿੱਚ ਅਸੀਂ ਰਹਿੰਦੇ ਆ, ਜਿਸ ਸਥਾਨ ਤੇ ਅਸੀਂ ਰਹਿੰਦੇ ਆ, ਉਹੋ ਜਿਹੇ ਜੀਵਾਂ ਨੇ ਸਾਨੂੰ ਮਿਲਣਾ ਹੈ। ਜੇ ਮਿਰਤਕ ਸਾਨੂੰ ਮਿਲਦੇ ਨੇ ਤੇ ਅਸੀਂ ਆਪਣੇ ਅੰਦਰ ਝਾਤੀ ਮਾਰਨੀ, ਸਾਡੇ ਮਨ ਦੀ ਕੀ ਹਾਲਤ ਹੈ। ਕਿਉਂਕਿ ਸਤਿਗੁਰ ਦੀ ਬਾਣੀ ਵਿੱਚ ਦੱਸਿਆ, ਜਿਹੜੇ ਮਿਰਤਕ ਨੇ ਉਹਨਾਂ ਨੂੰ ਮਿਰਤਕ ਮਿਲਦੇ ਨੇ, ਜਿਹੜੇ ਜੀਵਤ ਨੇ ਉਹਨਾਂ ਨੂੰ ਜੀਵਤ ਮਿਲਦੇ ਨੇ, ਜਿਹੜੇ ਆਕਾਸ਼ ਦੇ ਵਾਸੀ ਨੇ ਉਹਨਾਂ ਨੂੰ ਆਕਾਸ਼ ਵਾਲੇ ਜੀਵ ਮਿਲਦੇ ਨੇ, ਜਿਹੜੇ ਪਤਾਲ ਦੇ ਵਾਸੀ ਨੇ ਉਹਨਾਂ ਨੂੰ ਪਤਾਲ ਦੇ ਜੀਵਾਂ ਦਾ ਮਿਲਾਪ ਹੁੰਦਾ ਹੈ। ਇਸੇ ਕਰਕੇ ਗੁਰਮੁਖਾਂ ਨੇ ਆਪਾਂ ਨੂੰ ਗਿਆਨ ਦਿੱਤਾ ਹੈ ਵੀ ਜਿਹੜਾ ਇਹ ਸੰਸਾਰ ਦੇ ਵਿੱਚ ਭਾਵੇਂ ਅਸੀਂ ਬੜੇ ਸੋਹਣੇ ਆ, ਬੜੇ ਅਸੀਂ ਚਾਤਰ ਬੁੱਧੀ ਵਾਲੇ ਆ, ਬੜਾ ਸਾਨੂੰ ਇਹ ਸੰਸਾਰਕ ਗਿਆਨ ਹੈ, ਲੇਕਿਨ ਜੇ ਮਾਲਕ ਨਿਰੰਕਾਰ ਨਾਲ ਪਿਆਰ ਨਹੀਂ ਸਾਡਾ, ਤੇ ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾਇਆ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਪਾਤਸ਼ਾਹ ਨੇ ਤਾਂ ਮਿਰਤਕ ਦੱਸਿਆ, ਤੇ ਜਿਹੜਾ ਮਿਰਤਕ ਹੈ ਉਹਨੂੰ ਮਿਰਤਕ ਹੀ ਮਿਲਣੇ ਨੇ।